ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਨਵੇਂ ਸਾਲ ਦੇ ਜਸ਼ਨਾਂ ਦੇ ਮੱਦੇਨਜ਼ਰ ਅੱਜ ਪੰਜਾਬ ਪੁਲਿਸ ਵੱਲੋਂ ਪੂਰੇ ਸੂਬੇ ਦੇ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਅਤੇ ਨਾਕਾਬੰਦੀਆਂ ਕਰਕੇ ਚੈਕਿੰਗ ਕੀਤੀ ਗਈ। ਇਸੇ ਦੇ ਚੱਲਦੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਅਤੇ ਹਾਈ ਅਲਰਟ ਨਾਕੇ ਲਗਾਏ ਗਏ ਨੇ। SSP Aditya ਖੁਦ ਸੜਕਾਂ ਤੇ ਉਤਰੇ ਨੇ। ਗੁਰਦਾਸਪੁਰ ਵਿੱਚ ਪੁਲਿਸ ਵੱਲੋਂ ਨਵੇਂ ਸਾਲ ਦੀ ਆਮਦ ਉੱਤੇ ਦੇਰ ਰਾਤ ਤੱਕ ਸੰਵੇਦਨਸ਼ੀਲ ਇਲਾਕਿਆਂ ਵਿੱਚ ਸਖਤ ਨਾਕਾਬੰਦੀ ਕੀਤੀ ਗਈ। ਦੇਰ ਰਾਤ ਤੱਕ ਪੁਲਿਸ ਦਾ ਚੱਪੇ-ਚੱਪੇ ਉੱਤੇ ਪਹਿਰਾ ਰਿਹਾ। ਨਵੇਂ ਸਾਲ ਦੀ ਆਮਦ ਨੂੰ ਲੈ ਕੇ ਗੁਰਦਾਸਪੁਰ ਪੂਰੀ ਤਰ੍ਹਾਂ ਹਾਈ ਅਲਰਟ ਤੇ ਹੈ। ਸ਼ਹਿਰ ਦੇ ਭੀੜ-ਭਾੜ ਵਾਲੇ ਅਤੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਦੇਰ ਰਾਤ ਤੱਕ SSP Aditya ਖੁਦ ਮੈਦਾਨ ਵਿੱਚ ਉਤਰ ਕੇ ਗਸ਼ਤ ਕਰ ਰਹੇ ਨੇ। SSP Aditya ਦੀ ਅਗਵਾਈ ਹੇਠ ਪੁਲਿਸ ਟੀਮਾਂ ਨੇ ਸ਼ਹਿਰ ਦੇ ਮੁੱਖ ਚੌਕਾਂ, ਬਾਜ਼ਾਰਾਂ, ਹੋਟਲਾਂ, ਰੈਸਟੋਰੈਂਟ ਇਲਾਕਿਆਂ ਅਤੇ ਆਉਣ ਜਾਣ ਵਾਲੇ ਰਸਤਿਆਂ ਉੱਤੇ ਨਾਕਾਬੰਦੀ ਕਰਕੇ ਚੈਕਿੰਗ ਕੀਤੀ। ਵਾਹਨਾਂ ਦੀ ਜਾਂਚ, ਸ਼ੱਕੀ ਵਿਅਕਤੀਆਂ ਉੱਤੇ ਨਜ਼ਰ ਅਤੇ ਲਗਾਤਾਰ ਪੈਟਰੋਲਿੰਗ ਜਾਰੀ ਹੈ। SSP Aditya ਨੇ ਲੋਕਾਂ ਨੂੰ ਅਪੀਲ ਕੀਤੀ ਕਿ ਨਵਾਂ ਸਾਲ ਸ਼ਾਂਤੀ ਅਤੇ ਸੁਰੱਖਿਆ ਨਾਲ ਮਨਾਇਆ ਜਾਵੇ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਵੀ ਵਿਅਕਤੀ ਹੁੱਲੜਬਾਜ਼ੀ, ਸ਼ਰਾਬ ਪੀ ਕੇ ਗੱਡੀ ਚਲਾਉਣ ਜਾਂ ਕਾਨੂੰਨ ਵਿਵਸਥਾ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। SSP Aditya ਨੇ ਹੋਰ ਕੀ ਚੇਤਾਵਨੀ ਦਿੱਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਜਿਹੜਾ ਹੈਗਾ ਨਵੇਂ ਸਾਲ ਦੀ ਜਿਹੜੀ ਹੈਗੀ ਲਾਸਟ ਨਾਈਟ ਜਿਹੜੀ ਹੈਗੀ ਉਹ ਹੈਗੀ, ਤੋ 2025 ਦਾ ਲਾਸਟ ਦਿਨ ਹੈਗਾ। ਇਸ ਕਰਕੇ ਇੱਥੇ ਐਲਾਬੋਰੇਟ ਜਿਹੜੇ ਹੈਗੇ ਅਸੀਂ ਸਿਕਿਉਰਿਟੀ ਅਰੇਂਜਮੈਂਟ ਅਸੀਂ ਪਲਾਨ ਕੀਤੇ ਹੈਗੇ। ਸਾਰੇ ਜਿਹੜੇ gazetted officers, including SHOs and ਚੌਕੀ ਇੰਚਾਰਜਸ, ਇਹਦੇ ਇਲਾਵਾ ਜਿਹੜੀ ਵੀ ਫੋਰਸ, ਦਫ਼ਤਰਾਂ ਦੀ ਵੀ ਫੋਰਸ ਹੈਗੀ, ਉਹਨੂੰ ਵੀ ਜਿਹੜਾ ਹੈਗਾ ਡਿਪਲੋਏ ਕੀਤਾ ਗਿਆ। ਜ਼ਿਲ੍ਹੇ ਦੇ ਵਿੱਚ ਟੋਟਲ 45 ਜਿਹੜੇ ਹੈਗੇ ਪਿਕੇਟ ਹੈ ਜਿਹੜੇ ਚੈਕਿੰਗ ਵਾਲੇ ਲਾਏ ਗਏ ਹੈਗੇ, ਜਿੱਥੇ ਅਸੀਂ ਐਲਕੋਮੀਟਰ ਦਾ ਵੀ ਅਸੀਂ ਜਿਹੜਾ ਹੈ ਉਹਦੇ ਨਾਲ ਵੀ ਅਸੀਂ ਚੈਕਿੰਗ ਕਰ ਰਹੇ ਹਾਂ। ਸਿਟੀ ਦੇ ਵਿੱਚ ਅਰਾਊਂਡ 12 ਨਾਕੇ ਜਿਹੜੇ ਹੈਗੇ ਉਹ ਇਨ ਪਲੇਸ ਕੀਤੇ ਹੈਗੇ। ਇਹਦੇ ਇਲਾਵਾ SSG and PCR team, ਇਸ ਤੋਂ ਇਲਾਵਾ ਜਿਹੜੇ ਹੈਗੇ ਸਾਡੀ ਐਮਰਜੈਂਸੀ ਰਿਸਪੌਂਸ ਟੀਮ ਅਤੇ ਬਾਰਡਰ ਨਾਕੇ ਹੈ ਉਹ ਵੀ ਅਲਰਟ ਹੈਗੇ। ਤਾਂ ਸਾਡੇ ਵੱਲੋਂ ਕੰਪਰੀਹੈਂਸਿਵ ਜਿਹੜਾ ਸਿਕਿਉਰਿਟੀ ਅਰੇਂਜਮੈਂਟ ਹੈ ਜਿਹੜਾ ਕੀਤਾ ਗਿਆ ਹੈ।
ਸਰ, ਜਿਹੜੇ ਨਵੇਂ ਸਾਲ ਦੇ ਲੋਕੀ ਜਿਹੜੇ ਹੁੱਲੜਬਾਜ਼ੀ ਕਰਦੇ ਆ, ਉਹਨਾਂ ਤੇ ਕਿੱਦਾਂ?
ਦੇਖੋ ਜੀ, ਬੜਾ ਬੜਾ ਸਟ੍ਰਿਕਟ ਹੈ। ਜਿਹੜੇ ਵੀ ਨਵੇਂ ਸਾਲ ਤੇ ਕੋਈ ਵੀ ਹੁੱਲੜਬਾਜ਼ੀ ਕਰੂਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਔਰ ਸਾਡੇ ਵੱਲੋਂ ਇਹਦੇ ਵਿੱਚ ਸਟ੍ਰਿਕਟ ਜਿਹੜੇ ਹੈਗੇ ਇੰਸਟਰਕਸ਼ਨ ਹੈ ਜਿਹੜੇ ਪਾਸ ਕੀਤੇ ਹੈ ਔਰ ਮੇਰੇ ਵੱਲੋਂ ਪਰਸਨਲ ਜਿਹੜੀ ਸੁਪਰਵਿਜ਼ਨ ਕੀਤੀ ਜਾ ਰਹੀ ਹੈ।
ਕਿੰਨੇ ਨਾਕੇ ਟੋਟਲ ਲਗਾਏ ਗਏ?
ਟੋਟਲ 45 ਨਾਕੇ ਜਿਹੜੇ ਹੈਗੇ ਪੂਰੇ ਜ਼ਿਲ੍ਹੇ ਦੇ ਵਿੱਚ ਲੱਗੇ।
ਹੋਟਲਾਂ ਵਿੱਚ ਜਿਹੜੇ ਡੀਜੇ ਵਗੈਰਾ ਚੱਲ ਰਹੇ, ਸਮਾਂ
ਦੇਖੋ, ਇਹਨਾਂ ਦਾ ਟਾਈਮਿੰਗ ਤੁਹਾਨੂੰ ਜਿੱਦਾਂ ਪਤਾ ਹੈਗਾ, 10 ਵਜੇ ਦਾ ਟਾਈਮਿੰਗ ਇਹਨਾਂ ਦਾ ਲਾਸਟ ਟਾਈਮਿੰਗ ਹੈਗਾ। 10 ਵਜੇ ਬਾਅਦ ਮੈਂ ਜਿਹੜੀ ਵੀ ਸਾਨੂੰ ਸ਼ਿਕਾਇਤ ਆਏਗੀ, ਉਸ ਹਿਸਾਬ ਨਾਲ ਜਿਹੜਾ ਹੈਗਾ ਕਾਰਵਾਈ ਕੀਤੀ ਜਾਏਗੀ।